ਹਾਂਜੀ ਮੈਡਮ ਜੀ, ਕੀ ਗੱਲਬਾਤ ਕੀ ਹੋਈ ਹੈ ਇੱਥੇ ਜਿਹੜੀ ਆ ਅੱਜ ਦੀ ਜਿਹੜੀ ਹੈਗੀ ਆ ਚੋਰੀ ਦੀ ਹੋਈ ਆ?
ਹਾਂਜੀ, ਅ, ਤਿੰਨ ਦਿਨ ਬਲੈਕ ਆਊਟ ਸੀ ਤੇ ਸਕੂਲ ਬੰਦ ਸੀ। ਉਸ ਇਹਨਾਂ ਦੋ ਇਸੇ ਸਮੇਂ ਦੌਰਾਨ ਹੀ ਚੋਰੀ ਹੋਈ ਆ। ਸਕੂਲ ਵਿੱਚੋਂ inverter, speaker, monitor, cylinder, gas cylinder, ਬਾਕੀ ਹੋਰ ਛੋਟਾ ਮੋਟਾ ਸਮਾਨ, ਬੱਚਿਆਂ ਦਾ ਸਾਰਾ ਰਾਸ਼ਨ ਲੈ ਗਏ।
ਤੇ ਇਹਦੇ ਵਿੱਚ ਪ੍ਰੋਬਲਮ ਵੀ ਆਈ ਹੈ ਬੱਚਿਆਂ ਨੂੰ ਹੁਣ ਕਾਫੀ, ਜਿਹੜਾ ਸਮਾਨ ਚੱਕ ਕੇ ਲੈ ਗਏ ਆ।
ਹਾਂਜੀ, ਰਾਸ਼ਨ ਬੱਚਿਆਂ ਲਈ ਮਿਡ ਡੇ ਮੀਲ ਰੋਜ਼ ਬਣਦਾ ਹੈ ਤੇ ਹੁਣ ਪ੍ਰੋਬਲਮ ਆ, ਮਤਲਬ ਕੁਛ ਤਾਂ ਸਾਡੇ ਸਕੂਲਸ ਨੇ, ਬਾਕੀ ਸਰ ਸੀ ਐਸ ਟੀ ਸਰ ਨੇ ਹੈਲਪ ਕੀਤੀ ਆ।
ਹਾਂਜੀ।
ਤੇ ਕਾਰਵਾਈ ਹੋਣੀ ਚਾਹੀਦੀ ਆ ਕਿ ਹੋਰ ਅੱਗੇ ਤੋਂ ਇੱਦਾਂ ਦੀ ਮਤਲਬ ਕਿਸੇ ਨੂੰ ਕਿਸੇ ਦੀ ਹਿੰਮਤ ਨਾ ਹੋਵੇ ਇਸ ਤਰ੍ਹਾਂ ਦਾ ਕੰਮ ਕਰਨ ਦੀ।
ਤੁਹਾਨੂੰ ਕਿਸੇ ਤੇ ਸ਼ੱਕ ਸ਼ੁੱਕ ਵੀ ਹੈਗਾ ਇੱਥੇ ਪਿੰਡ 'ਚ ਜਾਂ ਕਿਸੇ ਦੇ ਜਾਂ ਨਹੀਂ?
ਨਹੀਂ, ਇਸ ਤਰ੍ਹਾਂ ਸਾਨੂੰ ਨਹੀਂ ਹੈਗਾ ਕਿਸੇ ਤੇ ਸ਼ੱਕ।
ਸਰ, ਪਹਿਲਾਂ ਵੀ ਤਿੰਨ ਚੋਰੀਆਂ ਹੋਈਆਂ, ਇੱਥੇ ਤੀਜੀ ਚੋਰੀ ਆ ਤੇ ਸਾਡੇ ਪੜ੍ਹਾਈ ਦਾ ਜੋ ਕੰਪਿਊਟਰ ਆ, ਉਹਦਾ ਮਨੀਟਰ ਵੀ ਲੈ ਗਏ ਆ, ਮਿਊਜ਼ਿਕ ਸਿਸਟਮ ਸਾਰਾ ਚੁੱਕ ਕੇ ਲੈ ਗਏ ਆ। ਸਾਡੀ ਪ੍ਰੋਬਲਮ ਕਾਫੀ ਵਧੀ ਆ। ਅਸੀਂ ਚਾਹੁੰਦੇ ਹਾਂ ਕਿ ਜੋ ਵੀ ਚੋਰ ਆ, ਉਹ 'ਤੇ ਯੋਗ ਕਾਰਵਾਈ ਕੀਤੀ ਜਾਵੇ।
ਪਹਿਲਾਂ ਵੀ ਤਿੰਨ ਵਾਰੀ ਹੋ ਚੁੱਕੀ ਹੈ ਇੱਥੇ ਚੋਰੀ?
ਤੀਜੀ ਵਾਰੀ ਆ ਸਰ, ਤੀਜਾ ਚਾਂਸ ਆ।
ਠੀਕ ਹੈ ਜੀ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਸਰ, ਜਿਸ ਨੇ ਵੀ ਕਿਸੇ ਨੇ ਚੋਰੀ ਕੀਤੀ ਆ, ਸਾਨੂੰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਜੋ ਸਾਡਾ ਸਮਾਨ ਆ, ਇਨਵਰਟਰ ਵਗੈਰਾ ਬੱਚਿਆਂ ਲਈ ਸੀਗਾ, ਉਹ ਸਾਨੂੰ ਦਵਾਇਆ ਜਾਵੇ, ਜਿੱਦਾਂ ਵੀ ਸਾਡੀ ਪੂਰੀ ਹੈਲਪ ਕੀਤੀ ਜਾਵੇ।